ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਬੈੜਾਂ ਗੱਭਣਾਂ ਦਿਖਾਵਾਂਗੇ ਸੇਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ
ਨਾਮ ਆਪਣਾ ਸਾਧੂ ਸਿੰਘ ਹੈ ਜੀ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਪੰਜ ਸੱਤ ਦੋ ਅੱਠ ਅੱਠ ਚੁਰੰਜਾ ਜ਼ੀਰੋ ਪਚਾਸੀ।
ਪਚੱਤਰ ਦੋ ਸੌ ਅਠਾਸੀ।
ਚੁਰੰਜਾ ਜ਼ੀਰੋ ਪਚਾਸੀ।
ਠੀਕ ਆ। ਪਹਿਲਾ ਨੰਬਰ ਆਪਾਂ ਜਿਹੜੀ ਜਰਸੀ ਪੈਂਦੀ ਵੈੜ ਦੇਖੀ ਜਾਂਦੇ, ਥੋੜੀ ਕ੍ਰਾਸ ਆ ਗਈ ਹਨਾ?
ਹਾਂ ਜੀ, ਕਰੋ।
ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਬਾਈ।
ਦੂਜਾ ਸੂਆ, ਤੇ ਕਿੰਨੇ ਕੁ ਦਿਨ ਲੈਂਦੀ ਆ ਸੂਣ ਦੇ?
ਲੈ ਜੂ ਹਜੇ ਦਸ ਦਿਨ ਬਾਈ, ਠੰਡੀ ਸੀ।
ਦਸ ਦਿਨ ਸੂਣ ਚ ਬਾਕੀ, ਠੰਡੀ ਸੀਲ ਬਹੁਤ ਹੈ ਹਨਾ, ਤੇ ਥਣ ਵੀ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ। ਕਿੰਨਾ ਕੁ ਦੁੱਧ ਪਾ ਦੂ ਵੀਰ ਮੇਰੇ ਇਹ?
ਦੁੱਧ ਪਾ ਦੂ ਬਾਈ ਪੰਦਰਾਂ ਕਿਲੋ।
ਤੇ ਭਾਅ ਇਹਦਾ ਕੀ ਰੱਖਿਆ?
ਭਾ ਇਹਦਾ ਪਚਵੰਜਾ ਹਜ਼ਾਰ।
ਗੁੰਜਾਇਸ਼ ਹੋ ਜੂਗੀ?
ਹਾਂ, ਕਮਾਨ ਦਾ।
ਤੋਰੀ ਬਾਹਰ ਨੂੰ। ਸੋ ਵੀਰੋ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਆ, ਇਹਦੇ ਵਿੱਚੋਂ ਗੁੰਜਾਇਸ਼ ਹੋ ਜੂ। ਪੰਦਰਾਂ ਲੀਟਰ ਤੱਕ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਸੋ ਵੀਰੋ ਫੇਸ ਕੁਆਲਿਟੀ, ਮੂੰਹ ਮੱਥਾ ਦੇਖ ਸਕਦੇ ਹੋ। ਦੂਜਾ ਸੂਆ ਸੂੰਦੀ ਆ, ਦਿਨ ਦਸ ਕੁ ਲੈਂਦੀ ਆ, ਪਰ ਠੰਡੀ ਦਾ ਕੋਈ ਅੰਤ ਨਹੀਂ ਇਹਦਾ। ਪੰਦਰਾਂ ਲੀਟਰ ਦੁੱਧ ਪਾਉ ਤੇ ਹੈ ਜਮਾ ਜੇਠ ਦੇ ਮਹੀਨੇ ਧੁੱਪੇ ਬੰਨਣ ਵਾਲੀ ਜਮਾ ਹਨਾ, ਜਮਾ ਨਹੀਂ ਸਾਹ ਭਰਦੀ ਇਹ।
ਹਾਂ, ਜਮਾਂ ਤਿਆਰ, ਜਿੱਥੇ ਮਰਜ਼ੀ ਬੰਨ ਕੇ ਚੋਈਏ ਜਮਾਂ ਕੋਈ ਬਾਤ।
ਤੇ ਪਚਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂ, ਮਾਨ ਤਾਨ ਫੁੱਲ ਕਰਾਂਗੇ ਬਾਈ, ਸੀਲ ਆ
ਸੋ ਮਾਨਤਾਨ ਵੀਰ ਕਹਿੰਦਾ ਫੁੱਲ ਕਰਾਂਗੇ, ਰੱਜੀ ਰੂਹ ਵਾਲਾ ਬੰਦਾ ਜਮਾ।
ਠੰਡੀ ਸੀਲ ਹੈ ਪੂਰੀ।
ਬਾ ਠੀਕ ਆ, ਬੰਨ ਦੇ ਇਹਨੂੰ। ਸੋ ਦਿਨ ਹਫ਼ਤਾ ਕੁ ਲੈਂਦੀ ਆ ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ, ਤੇ ਕੀਮਤ ਇਹਦੀ ਹੈਗੀ ਸਿਰਫ ਪਚਵੰਜਾ ਹਜ਼ਾਰ ਰੁਪਇਆ। ਗੁੰਜਾਇਸ਼ ਵੀਰ ਕਹਿੰਦਾ ਲਾਜ਼ਮੀ ਕਰਾਂਗੇ, ਦੇ ਕੇ ਤੋਰਾਂਗੇ ਜਿਹੜਾ ਆ ਗਿਆ। ਪੂਰੀ ਸਾਫ ਸੁਥਰੀ, ਵਾਜਬ ਭਾਅ ਬਿਲਕੁਲ ਜਮਾ। ਤੇ ਬਾਈ ਜੀ ਦੂਜੇ ਨੰਬਰ ਆਪਾਂ ਜਿਹੜੀ ਸਿੰਗਾਂ ਵਾਲੀ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂੰਦੀ ਆ ਜੀ ਇਹ?
ਇਹ ਪਹਿਲਾ ਸੂਆ ਬਾਈ ਜੀ।
ਤੇ ਠੰਡੀ ਆ ਜੀ ਇਹ?
ਹਾਂ, ਠੰਡੀ ਸੀਲ ਹੈ ਵੀ ਬਹੁਤ।
ਤੇ ਕੈ ਕੁ ਦਿਨ ਲੈਂਦੀ ਆ ਸੂਣ ਦੇ?
ਦਸ ਕੁ ਦਿਨ ਹੀ ਇਹ ਲੈ ਜੂ ਹਜੇ, ਮੂੰਹੋਂ ਚਾਰ ਦੰਦ ਦਾ।
ਮੂੰਹੋਂ ਚਾਰ ਦੰਦ, ਦਸ ਕੁ ਦਿਨ ਸੂਣ ਚ ਬਾਕੀ। ਤੇ ਕਿੰਨਾ ਕੁ ਦੁੱਧ ਪਾਉਣ ਦੀ ਉਮੀਦ ਆਪਾਂ ਨੂੰ?
ਦੁੱਧ ਪਾ ਦੂ ਬਾਈ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ। ਇਹਦਾ ਭਾਅ ਕੀ ਆ?
ਇਹਦਾ ਪੰਜਾਹ ਹਜ਼ਾਰ ਰੁਪਈਆ।
ਗੁੰਜਾਇਸ਼ ਹੋ ਜੂਗੀ?
ਹਾਂ, ਫੁੱਲ।
ਤੋਰੀ ਬਾਹਰ ਨੂੰ। ਸੋ ਵੀਰ ਇਹਦਾ ਮੁੱਲ ਹੈਗਾ ਪੰਜਾਹ ਹਜ਼ਾਰ ਰੁਪਇਆ, ਮਾਨਤਾਨ ਵੀਰ ਲਾਜ਼ਮੀ ਕਰੂ ਕਹਿੰਦਾ। ਇਹਦਾ ਦੁੱਧ ਬਾਰਾਂ ਤੇਰਾਂ ਕਿਲੋ ਹਵਾ ਨੂੰ ਗੰਢਣ ਦੇ, ਸੋਲਾਂ ਦੇ ਦਿਓ, ਸਤਾਰਾਂ ਦੇ ਦਿਓ। ਸਿੰਗਾਂ ਵਾਲੀ ਬੱਚੀ ਆ, ਕ੍ਰਾਸ ਪੈਂਦੀ ਆ। ਸੋ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ। ਕੀਮਤ ਇਹਦੀ ਹੈਗੀ ਸਿਰਫ ਪੰਜਾਹ ਹਜ਼ਾਰ ਰੁਪਇਆ ਹਨਾ।
ਪੰਜਾਹ ਹਜ਼ਾਰ।
ਸੋ ਕੱਚੀਆਂ ਬਹਿੜਾਂ ਦੋਨੇ ਤੇ ਵਾਜਬ ਭਾਅ ਦੀਆਂ, ਮਾਨਤਾਨ ਵੀਰ ਕਹਿੰਦਾ ਲਾਜ਼ਮੀ ਕਰਾਂਗੇ। ਤੇ ਥਣ ਹਵਾਨਾ ਦੇਖੋ ਸੋਹਣਾ। ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ, ਨਾਮ ਵੀਰ ਦਾ ਸਾਧੂ ਸਿੰਘ। ਦੋਨਾਂ ਬਹਿੜਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।